ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਖਿਚੜੀ। ਖਿਚੜੀ ਵਾਸਤੇ ਆਪਾਂ ਨੇ ਇੱਕ ਕੌਲੀ ਟੋਟਾ ਚੌਲਾਂ ਦੀ ਲਈ ਹੈ, ਇੱਕ ਕੌਲੀ ਲਈ ਆਪਾਂ ਨੇ ਧੋਵੇਂ ਮਾਹਾਂ ਦੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਣਾ ਤੇ ਇਹਨੂੰ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਕੇ ਆਪਾਂ ਇਹਨੂੰ ਦਸ ਮਿੰਟ ਵਾਸਤੇ ਭਿਉਂ ਕੇ ਰੱਖ ਦੇਣਾ। ਐਨੇ ਆਪਾਂ ਜਿਹੜੀ ਸਬਜ਼ੀਆਂ ਦੀ ਤਿਆਰੀ ਕਰ ਲੈਂਦੇ। ਆਪਾਂ ਇਹਦੇ ਵਿੱਚ ਪਾਵਾਂਗੇ ਗਾਜਰ, ਬਰਾਸਮੀਨ ਦੀਆਂ ਫਲੀਆਂ, ਆਲੂ, ਮਟਰ ਤੇ ਇਹ ਜਿਹੜੀਆਂ ਸਬਜ਼ੀਆਂ ਆਪਾਂ ਪਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਨੇ ਜਿਹੜਾ ਤੜਕਾ ਹੈ ਉਹ ਆਪਾਂ ਅਲੱਗ ਤੇ ਲਾਵਾਂਗੇ। ਇਹਦੇ ਤੜਕੇ ਦਾ ਜਿਹੜਾ ਸਮਾਨ ਹੈ ਉਹ ਆਪਾਂ ਹਰੀ ਮਿਰਚ, ਅਦਰਕ, ਲਸਣ, ਇਹਦੇ ਵਿੱਚ ਆਪਾਂ ਪਿਆਜ਼ ਤੇ ਟਮਾਟਰ ਹੈ ਜਿਹੜਾ ਬਿਲਕੁਲ ਨਹੀਂ ਪਾਣਾ। ਇਹ ਆਪਾਂ ਬਿਨਾਂ ਟਮਾਟਰਾਂ ਪਿਆਜ਼ਾਂ ਤੋਂ ਜਿਹੜੀ ਤੜਕਾ ਲਾਵਾਂਗੇ। ਹਾਂਜੀ, ਜਿਹੜੀ ਮਿਰਚ ਆ ਉਹ ਆਪਾਂ ਨੇ ਬਹੁਤ ਜ਼ਿਆਦਾ ਮੋਟੀ ਨਹੀਂ ਕੱਟਣੀ, ਇਹਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟਣਾ ਤੇ ਬਹੁਤ ਹੀ ਆਸਾਨ ਢੰਗ ਦੇ ਨਾਲ ਆਪਾਂ ਜਿਹੜੀ ਇਹ ਖਿਚੜੀ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਤਿਆਰ ਕਰ ਲਈਆਂ ਤੇ ਹੁਣ ਆਪਾਂ ਕੱਟਦੇ ਬਰਾਸਮੀਨ ਦੀਆਂ ਫਲੀਆਂ। ਫਲੀਆਂ ਅਸੀਂ ਪੰਜ ਚਾਰ ਲਈਆਂ ਆਪਣੇ ਹਿਸਾਬ ਦੇ ਨਾਲ। ਜੇ ਆਪਾਂ ਖਿਚੜੀ ਜ਼ਿਆਦਾ ਬਣਾਉਣੀ ਤਾਂ ਆਪਾਂ ਜ਼ਿਆਦਾ ਲੈ ਸਕਦੇ ਹਾਂ। ਆਪਣੇ ਹਿਸਾਬ ਦੇ ਨਾਲ ਅਸੀਂ ਜਿਹੜੀਆਂ ਪੰਜ ਚਾਰ ਬਰਾਸਮੀਨ ਦੀਆਂ ਫਲੀਆਂ ਲਈਆਂ, ਇਹਨਾਂ ਨੂੰ ਆਪਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਹਾਂਜੀ, ਇੱਕ ਪਾਵਾਂਗੇ ਆਪਾਂ ਗਾਜਰ। ਜਿਹੜੀ ਇਹ ਖਿਚੜੀ ਹੈ ਦੇਖੋ, ਜਦੋਂ ਆਪਾਂ ਉਹਦੇ 'ਚ ਇੰਨੇ ਸਮਾਨ ਪਾਣੇ ਆ ਤੇ ਇਹ ਖਿਚੜੀ ਜਿਹੜੀ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਹੋਊਗੀ। ਇਹ ਖਿਚੜੀ ਜਿਹੜੀ ਆਪਾਂ ਨੇ ਘੁਲਮੀ ਤਿਆਰ ਕਰਨੀ ਹੈ, ਜਿਸ ਤਰ੍ਹਾਂ ਬਿਲਕੁਲ ਘੁਲ ਜਾਂਦੀ ਹੈ। ਆਪਾਂ ਨੇ ਚਾਵਲ ਜਿਸ ਤਰ੍ਹਾਂ ਹੁੰਦੇ ਆ ਉਸ ਤਰ੍ਹਾਂ ਨਹੀਂ ਬਣਾਉਣੇ। ਇਹਦੇ ਵਿੱਚ ਜਿਹੜਾ ਪਾਣੀ ਆ ਆਪਾਂ ਨੇ ਇੱਕ ਕੌਲੀ ਜਿਹੜੀ ਆਪਾਂ ਚਾਵਲਾਂ ਦੀ ਪਾਈ ਆ, ਉਹੀ ਕੌਲੀ ਆਪਾਂ ਮਿਣ ਕੇ ਛੇ ਕੌਲੀਆਂ ਜਿਹੜੀਆਂ ਪਹਿਲਾਂ ਆਪਾਂ ਪਾਣੀ ਦੀਆਂ ਪਾਵਾਂਗੇ। ਤੇ ਜਦੋਂ ਆਪਣੀ ਖਿਚੜੀ ਬਣ ਕੇ ਤਿਆਰ ਹੋ ਜੂਗੀ, ਫਿਰ ਜੇ ਆਪਾਂ ਨੂੰ ਪਾਣੀ ਘੱਟ ਲੱਗਿਆ ਆਪਾਂ ਰਿੱਝਦਾ ਪਾਣੀ ਕਰਕੇ ਪਾਵਾਂਗੇ ਤੇ ਲੋੜ ਦੇ ਅਨੁਸਾਰ ਆਪਾਂ ਖਿਚੜੀ ਨੂੰ ਆਪਣੇ ਹਿਸਾਬ ਨਾਲ ਤਿਆਰ ਕਰਾਂਗੇ। ਹਾਂਜੀ, ਅਸੀਂ ਗੈਸ ਤੇ ਧਰਿਆ ਕੁੱਕਰ, ਇੱਕ ਕੜਛੀ ਪਾਈ ਅਸੀਂ ਸਰ੍ਹੋਂ ਦੇ ਤੇਲ ਦੀ। ਤੇਲ ਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲਿਆ ਤੇ ਆਪਾਂ ਨੇ ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਇੱਕ ਚਮਚ ਅਸੀਂ ਜੀਰੇ ਦਾ ਪਾਇਆ, ਉਹਨੂੰ ਚੰਗੀ ਤਰ੍ਹਾਂ ਭੁੰਨ ਕੇ ਨਾਲ ਪਾਈ ਆਪਾਂ ਨੇ ਗਾਜਰ। ਗਾਜਰਾਂ ਨੂੰ ਅਸੀਂ ਬਹੁਤ ਬਰੀਕ ਸ਼ੇਪ ਦੇ ਵਿੱਚ ਕੱਟਿਆ ਕਿਉਂਕਿ ਇਹ ਘੋਲਣੀਆਂ ਆਪਾਂ ਨੇ। ਤੇ ਨਾਲ ਪਾਏ ਆਪਾਂ ਨੇ ਆਲੂ।
ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੋ ਦੋ ਮਿੰਟ ਜਿਹੜਾ ਆਪਾਂ ਇਹਨਾਂ ਨੂੰ ਸੇਕ ਲਗਾਵਾਂਗੇ। ਹੁਣ ਪਾਵਾਂਗੇ ਆਪਾਂ ਬਰਾਸਮੀਨ ਦੀਆਂ ਫਲੀਆਂ। ਫਲੀਆਂ ਜਿਹੜੀਆਂ ਇਹ ਚਾਹੇ ਆਪਾਂ ਇਹਨੂੰ ਖਿਚੜੀ 'ਚ ਪਾਈਏ, ਚਾਹੇ ਆਲੂਆਂ ਵਿੱਚ ਸਬਜ਼ੀ ਵਿੱਚ ਪਾ ਕੇ ਬਣਾਈਏ, ਇਹ ਜਿਹੜੀ ਸਬਜ਼ੀ ਹੈ ਬਰਾਸਮੀਨ ਦੀ, ਇਹ ਵੀ ਬਣ ਕੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਹੁੰਦੀ ਹੈ। ਅਤੇ ਇੱਕ ਕੌਲੀ ਪਾਈ ਅਸੀਂ ਮਟਰਾਂ ਦੀ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਦੋ ਕੁ ਮਿੰਟ ਸੇਕ ਲਗਵਾਵਾਂਗੇ। ਅਤੇ ਇੱਕ ਆਪਣਾ ਲੋੜ ਦੇ ਅਨੁਸਾਰ ਚਮਚ ਪਾਇਆ ਆਪਾਂ ਨੇ ਨਮਕ ਦਾ। ਨਮਕ ਨੂੰ ਆਪਣੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜੀਆਂ ਸਬਜ਼ੀਆਂ ਉਹ ਆਸਾਨੀ ਦੇ ਨਾਲ ਪੱਕ ਜਾਣ। ਨਮਕ ਪਾਉਣ ਦੇ ਨਾਲ ਸਬਜ਼ੀਆਂ ਜਿਹੜੀਆਂ ਬਹੁਤ ਹੀ ਛੇਤੀ ਨਰਮ ਹੋ ਜਾਂਦੀਆਂ। ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਦੇਖੋ ਜਿਹੜੀ ਸਾਡੀਆਂ ਸਬਜ਼ੀਆਂ ਉਹ ਦੇਖਣ ਦੇ ਵਿੱਚ ਕਿੰਨੀਆਂ ਵਧੀਆ ਲੱਗ ਰਹੀਆਂ ਅਤੇ ਇਹ ਜਿਹੜੀ ਖਿਚੜੀ ਇਹ ਬਣ ਕੇ ਸਵਾਦ ਤਿਆਰ ਹੋਊਗੀ। ਇਹਨੂੰ ਦੋ ਕੁ ਮਿੰਟ ਆਪਾਂ ਨੇ ਢੱਕ ਕੇ ਸੇਕ ਲਗਵਾ ਲਿਆ। ਸਬਜ਼ੀਆਂ ਜਿਹੜੀਆਂ ਉਹ ਨਰਮ ਹੋ ਗਈਆਂ। ਦੇਖਣ ਦੇ ਵਿੱਚ ਦੇਖੋ ਕਿੰਨੀਆਂ ਖੂਬਸੂਰਤ ਲੱਗ ਰਹੀ ਹੈ, ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਹੁਣ ਆਪਾਂ ਪਾ ਦੇਵਾਂਗੇ ਚਾਵਲ। ਚਾਵਲਾਂ ਦਾ ਜਿਹੜਾ ਪਾਣੀ ਆਪਾਂ ਨੇ ਉਹ ਕੱਢਤਾ ਅਤੇ ਆਪਾਂ ਹੁਣ ਇਹਨੂੰ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ ਖਿਚੜੀ ਬਣਾਉਣ ਦਾ ਕਿੰਨਾ ਆਸਾਨ ਤਰੀਕਾ ਹੈ। ਅਸੀਂ ਸਵਾਦਿਸ਼ਟ ਖਿਚੜੀ ਜਿਹੜੀ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਚਾਵਲ ਨੂੰ ਮਿਕਸ ਕਰ ਦੇਵਾਂਗੇ ਸਬਜ਼ੀਆਂ ਦੇ ਵਿੱਚ। ਹਾਂਜੀ, ਹੁਣ ਆਪਾਂ ਉਹੀ ਜਿਹੜੀਆਂ ਕੌਲੀ ਆਪਾਂ ਨੇ ਚਾਵਲ ਦੀ ਮਿਣ ਕੇ ਪਾਈ ਹੈ, ਉਹੀ ਛੇ ਕੌਲੀਆਂ ਆਪਾਂ ਮਿਣ ਕੇ ਪਾਵਾਂਗੇ। ਇਹਦੇ ਨਾਲ ਜਿਹੜੀ ਸਾਡੀ ਖਿਚੜੀ ਆ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜੂਗੀ। ਪਰ ਜਿਹੜਾ ਆਪਾਂ ਨੇ ਪਾਣੀ ਪਾਉਣਾ ਉਹ ਆਪਾਂ ਬਾਅਦ ਵਿੱਚ ਇੱਕ ਵਾਰੀ ਰਿੱਝਦਾ ਗਰਮ ਪਾਣੀ ਕਰਕੇ ਪਾਉਣਾ। ਇਹਦੇ ਨਾਲ ਆਪਣੇ ਜਿਹੜੇ ਚਾਵਲ ਆ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜੂਗੇ ਅਤੇ ਦਾਲ ਵੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜੂਗੀ। ਹੁਣ ਆਪਾਂ ਇਹਨੂੰ ਕੁੱਕਰ ਨੂੰ ਲਾਉਂਦੇ ਹਾਂ, ਆਪਾਂ ਇਹਦੀਆਂ ਛੇ ਜਿਹੜੀਆਂ ਸੀਟੀਆਂ ਮਰਵਾਉਂਦੇ ਹਾਂ। ਪੰਜ ਜਾਂ ਛੇ ਸੀਟੀਆਂ ਆਪਾਂ ਇਹਨੂੰ ਮਰਵਾ ਸਕਦੇ ਹਾਂ। ਅਤੇ ਇੱਕ ਪਾਸੇ ਆਪਾਂ ਕਰਦੇ ਹਾਂ ਤੜਕਾ ਤਿਆਰ। ਅਸੀਂ ਪੈਨ ਨੂੰ ਗੈਸ 'ਤੇ ਧਰਿਆ, ਇੱਕ ਬੜਾ ਚਮਚ ਹੈ ਜਿਹੜਾ ਆਪਾਂ ਨੇ ਪਾਇਆ ਸਰ੍ਹੋਂ ਦੇ ਤੇਲ ਦਾ। ਤੇਲ ਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਭੁੰਨਿਆ ਆਪਾਂ ਨੇ ਸਾਬਤਾ ਧਨੀਆ, ਕਿਉਂਕਿ ਜੀਰਾ ਜੀਰੇ ਦਾ ਤੜਕਾ ਆਪਾਂ ਨੇ ਲਾ ਲਿਆ ਅਤੇ ਹੁਣ ਆਪਾਂ ਨੇ ਲਾਇਆ ਧਨੀਆ ਦਾ, ਸੁੱਕੇ ਧਨੀਏ ਸਾਬਤੇ ਦਾ, ਅਤੇ ਨਾਲ ਪਾਇਆ ਆਪਾਂ ਨੇ ਲਸਣ। ਲਸਣ ਨੂੰ ਆਪਾਂ ਬਰਾਊਨ ਕਰ ਲਵਾਂਗੇ।
ਜਦੋਂ ਸਾਡੀ ਖਿਚੜੀ ਪੂਰੀ ਤਰ੍ਹਾਂ ਤਿਆਰ ਹੋ ਜੂਗੀ, ਉਹਦੇ ਵਿੱਚ ਆਪਾਂ ਫਿਰ ਇਹ ਤੜਕਾ ਪਾਵਾਂਗੇ। ਨਾਲ ਪਾਏ ਆਪਾਂ ਅਦਰਕ। ਅਦਰਕ ਨੂੰ ਅਸੀਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਉਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਹਾਂਜੀ, ਅਦਰਕ ਪੂਰੀ ਤਰ੍ਹਾਂ ਬਰਾਊਨ ਹੋ ਗਿਆ। ਹੁਣ ਪਾਈ ਆਪਾਂ ਨੇ ਹਰੀ ਮਿਰਚ। ਹਰੀ ਮਿਰਚ ਜਿਹੜੀ ਆਪਾਂ ਨੇ ਪੰਜ ਛੇ ਆਪਣੇ ਹਿਸਾਬ ਦੇ ਨਾਲ ਪਾਈਆਂ, ਇਹ ਆਪਣੇ ਹਿਸਾਬ ਦੇ ਨਾਲ ਆਪਾਂ ਪਾ ਸਕਦੇ ਹਾਂ। ਹਾਂਜੀ, ਮਿਰਚ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ। ਹਾਂਜੀ, ਹੁਣ ਸਾਡਾ ਜਿਹੜਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਗੈਸ ਨੂੰ ਆਪਾਂ ਨੇ ਬੰਦ ਕਰਤਾ ਤੇ ਹੁਣ ਆਪਾਂ ਖਿਚੜੀ ਦੇਖਦੇ ਹਾਂ ਜਿਹੜੀ ਸਾਡੀ ਖਿਚੜੀ ਆ ਉਹ ਕਿਸ ਤਰ੍ਹਾਂ ਤਿਆਰ ਹੋਈ ਆ। ਦੇਖੋ, ਖਿਚੜੀ ਜਿਹੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ, ਚਾਵਲ ਵੀ ਬਣ ਗਏ, ਦਾਲ ਵੀ ਬਣ ਗਈ। ਤੇ ਹੁਣ ਆਪਾਂ ਜਿਹੜਾ ਇਹ ਆਪਾਂ ਨੇ ਤੜਕਾ ਤਿਆਰ ਕਰਿਆ, ਉਹ ਆਪਾਂ ਚਾਵਲਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਇੱਕ ਪਾਸੇ ਜਿਹੜਾ ਅਸੀਂ ਪਾਣੀ ਉਹ ਧਰਤਾ ਰਿੱਝਣ ਵਾਸਤੇ। ਇਸੇ ਪੈਨ ਦੇ ਵਿੱਚ ਆਪਾਂ ਨੇ ਪਾਣੀ ਜਿਹੜਾ ਉਹ ਗਰਮ ਕਰ ਲੈਣਾ ਰਿੱਝਦਾ। ਲੋੜ ਦੇ ਅਨੁਸਾਰ ਆਪਾਂ ਨੇ ਖਿਚੜੀ ਦੇ ਵਿੱਚ ਪਾਣੀ ਪਾ ਲੈਣਾ। ਇਹ ਖਿਚੜੀ ਹੈ ਜਿਹੜੀ ਇਹ ਘੁਲਮੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ। ਜਿਹੜੀ ਸਖਤ ਜਿਹੀ ਖਿਚੜੀ ਹੁੰਦੀ ਉਹ ਖਾਣ ਵਿੱਚ ਇੰਨੀ ਵਧੀਆ ਨਹੀਂ ਲੱਗਦੀ। ਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਹੋਰ ਪਤਲੀ ਕਰਾਂਗੇ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਆਪਾਂ ਹੋਰ ਐਡ ਕਰਾਂਗੇ। ਹਾਂਜੀ, ਮਸਾਲੇ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਦੇਖੋ, ਖਿਚੜੀ ਸਾਡੀ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਉਬਾਲੀ ਦੇਵਾਂਗੇ। ਦੇਖੋ, ਖਿਚੜੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਅਸੀਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਸਜਾਤੀ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਇਹਦੇ ਵੀ ਜ਼ਿਆਦਾ ਜਿਹੜੀ ਇਹ ਸਵਾਦ ਤਿਆਰ ਹੋਊਗੀ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।